ਇਹ ਆ ਵੀਰ ਆਪਣੀ ਸਰਫੇਸ ਸੀਡਰ ਨਾਲ ਬੀਜੀ ਕਣਕ। ਇਹ ਆਪਾਂ ਨੇ ਵੱਢਣੀ ਆ ਬਸ 2 ਦਿਨ ਤੱਕ। ਥੋੜ੍ਹੀ ਜਿਹੀ ਵਿੱਚ ਬੱਲੀ ਨਰਮ ਦਿਖਦੀ ਆ। ਯਾਰ, ਜਿਹੜੇ ਬੰਦਿਆਂ ਨੇ ਵੱਢੀ ਆ ਦੋ ਕੁ ਨੇ, ਝਾੜ ਬਹੁਤ ਵਧੀਆ ਉਹਨਾਂ ਦਾ। ਦੇਖੋ ਤੁਹਾਡੇ ਸਾਹਮਣੇ ਆ। ਸੰਗਤਪੁਰੇ ਵਾਲੇ ਬਾਈ ਦਿਲਬਾਗ ਨੇ ਵੱਢੀ ਆ ਕਣਕ, ਜਿਹੜੇ ਬੌਂਦਲੀ ਸੀਗੀ ਉਹਦੀ ਕਣਕ। ਉਹਨਾਂ ਦਾ ਝਾੜ 24 ਕੁਇੰਟਲ ਦਾ ਦੜਾ ਹੀ ਪਿਆ। ਬੌਂਦਲੀ ਪਿੰਡ ਉਹਨਾਂ ਨੇ ਬਾਈਪਾਸ ਦੇ ਰੋਡ ਦੇ ਨਾਲੇ ਬੀਜੀ ਤੀ, ਉੱਪਰੇ ਖੇਤ ਸੀਗੇ ਉਹ। ਲੈ ਵੀ ਮਿੱਤਰੋ, ਰਿਜ਼ਲਟ ਆਉਣੇ ਤੁਹਾਡੇ ਸਾਹਮਣੇ ਨੇ ਹੁਣ। ਝਾੜ ਪੱਖੋਂ ਵੀ ਵਧੀਆ, ਬਾਕੀ ਤੂੜੀ ਵੀ ਥੋੜ੍ਹੀ ਜਿਹੀ ਇਹਦੀ ਵੱਧੇ ਬਣਦੀ ਆ ਉਹਨਾਂ ਨਾਲੋਂ। ਜਿਹੜੇ ਵੀਰ ਹੱਸਦੇ ਸੀ, ਕਹਿੰਦੇ ਵੀ ਯਾਰ ਇਹ ਕਣਕਾਂ ਨਹੀਂ ਹੁੰਦੀਆਂ, ਦੇਖ ਲਓ ਦੂਜੀ ਨਾਲੋਂ ਝਾੜ ਇਹਦਾ ਥੋੜ੍ਹਾ ਜਿਹਾ ਵੱਧੇ ਆ। ਇਹ ਤਾਂ ਡਾਕਟਰ ਜਸਵੀਰ ਸਿੰਘ ਗਿੱਲ ਉਹਨਾਂ ਨੇ ਯਾਰ ਵਧੀਆ ਸਾਡਾ ਛੁਟਕਾਰਾ ਕਰਾਤਾ ਵਾਹ ਵਹੀਏ ਤੋਂ। ਪਰਾਲੀ ਦਾ ਹੱਲ ਹੋ ਗਿਆ ਆਪਣਾ। ਮੇਨ ਗੱਲ ਤਾਂ ਯਾਰ ਪਰਾਲੀ ਦਾ ਪੰਗਾ ਸੀ, ਕਿਸੇ ਲੋਟ ਆਉਂਦੀ ਓ ਨਹੀਂ ਤੀ ਕਾਬੂ। ਇਹ ਖੇਤਾਂ ਦੇ ਵਿੱਚ ਮੈਂ ਪਹਿਲਾਂ ਮਲਚਿੰਗ ਵਿਧੀ ਵਾਲੀ ਕਣਕ ਬੀਜਦਾ ਸੀ। ਇਹ ਖੇਤ ਦੇ ਵਿੱਚ ਪਿਛਲੇ 3 ਸਾਲਾਂ ਤੋਂ ਬੀਜਦਾ ਮਲਚਿੰਗ ਵਿਧੀ ਵਾਲੀ ਛੱਟਾਂ ਮਾਰ ਕੇ। ਐਤਕੀ ਇਹਦੇ ਵਿੱਚ ਸਰਫੇਸ ਸੀਡਰ ਨਾਲ ਬੀਜੀ ਹੋਈ ਆ। ਦੇਖ ਲਓ, ਗੁੱਲੀ ਡੰਡਾ ਵੀ ਦਿਖਦਾ ਤੁਹਾਨੂੰ, ਕਿਤੇ ਮਾੜਾ ਮੋਟਾ ਹੈਗਾ ਜ਼ਰੂਰ, ਕਿਤੇ ਕਿਤੇ ਹੀ ਆ। ਇਹ 'ਤੇ ਸਪਰੇਅ ਵੀ ਨਹੀਂ ਕਰੀ ਮੈਂ। ਨਹੀਂ ਆਮ ਦੇਖ ਲਓ, ਦੋ ਸਪਰੇਹਾਂ ਤਾਂ ਪੱਕੀਆਂ ਨੇ, ਦੋ ਤੋਂ ਵੀ ਤਿੰਨ ਹੋ ਜਾਂਦੀਆਂ ਨੇ ਆਪਣੇ ਖੇਤਾਂ 'ਚ। ਬਾਕੀ ਸੰਗਤਪੁਰੇ ਵਾਲੇ ਬਾਈ ਤੋਂ ਪਤਾ ਕਰ ਲਿਓ, ਦਿਲਬਾਗ ਤੋਂ, ਵੀ ਕੀ ਝਾੜ ਆ ਉਹਦਾ। 24 ਕੁਇੰਟਲ ਦਾ ਝਾੜ ਨਿਕਲਿਆ ਉਹਨਾਂ ਦਾ।
ਦੜੇ ਦਾ, ਉਹਦੇ ਇੱਥੇ ਸਾਰੇ ਖੇਤਾਂ ਦਾ ਮਿਲਾ ਕੇ 24 ਕੁਇੰਟਲ ਦਾ ਹੋਇਆ। ਐਂ ਤਾਂ ਯਾਰ ਕਿਸੇ ਚੋਂ ਘੱਟ ਜਾਂਦਾ, ਕਿਸੇ ਚੋਂ ਕੁਇੰਟਲ ਵੱਧ ਜਾਂਦਾ। ਹੁਣ ਦੇ ਇੱਕ ਖੇਤ ਦਾ ਕੱਢ ਦਿੰਦਾ, ਉਹ ਕਹਿੰਦਾ ਜੀ ਇਹਦਾ ਨਿਕਲਿਆ ਜੀ 26 ਦਾ, ਉਹ ਵੀ ਗਲਤ ਗੱਲ ਆ। ਉਹਨੇ ਸਾਰਾ ਖੇਤਾਂ ਦਾ ਮਿਲਾ ਕੇ ਦੱਸਿਆ ਆਪਾਂ ਨੂੰ। 47 ਕਿਲੋ ਬੀ ਪਿਆ ਹੈ ਮਿੱਤਰੋ ਇਹ ਖੇਤਾਂ 'ਚ ਮੇਰਾ, 55 ਕਿਲੋ ਡਾਈ ਪਾਇਆ ਹੋਇਆ। ਆਪਾਂ ਨੇ ਵੀ 2 ਦਿਨ ਤੱਕ ਵੱਢ ਦੇਣੀ ਹੈ। ਮਾੜੀ ਜਿਹੀ ਬੱਲੀ ਵਿੱਚ ਨਰਮ ਸੀਗੀ, ਉਹ ਗੋਲੇ ਪੈਣ ਨਾਲ ਜਿਹੜੀ ਟੁੱਟ ਕੇ ਦੁਬਾਰਾ ਬੱਲੀ ਫੁੱਟ ਆਈ, ਉਹ ਹਰੀ ਸੀਗੀ। ਉਹ ਦੇਖੋ, ਆਹ ਹਰੀ ਆ ਬੱਲੀ ਵਿੱਚ। ਉਹਦੇ ਕਰਕੇ ਆਪਾਂ 2 ਦਿਨ ਹੋਰ ਰੋਕ ਲੈਣੇ, ਕੁਛ ਨਹੀਂ ਵਿਗੜਦਾ। ਅੱਜ ਬੱਦਲ ਬਹੁਤ ਆਇਆ ਦੀ, ਕਣੀਆਂ ਵੀ ਆ ਗਈਆਂ, ਛਰਾਟਾ ਜਿਹਾ ਪੈ ਗਿਆ, ਹਵਾ ਬਹੁਤ ਹੀ ਤੇਜ਼, ਪਰ ਬਚਤ ਰਹਿ ਗਈ, ਲੰਘ ਗਿਆ ਅੱਗੇ। ਲਓ ਦੇਖੋ ਬੱਲੀ। ਇੱਧਰ ਹੈਗੀ ਤੁਹਾਡੀ ਜਿਹੜੀ ਆ ਸੁਪਰ ਸੀਡਰ ਨਾਲ ਬੀਜੀ ਕਣਕ। ਇਹ ਆਪਣੇ ਖੱਟਣ ਵਾਲੇ ਬਾਈ ਦੀ ਆ। ਇਹ ਆਪਣੀ ਆ ਗਈ ਸੁਪਰ ਸੀਡਰ ਵਾਲੀ।